ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਏਸੀ ਲੱਗਿਆ ਹੈ ਤਾਂ ਜ਼ਰੂਰ ਦੇਖੋ ਇਸ ਤਰੀਕੇ ਏਸੀ ਚਲਾਉਣ ਨਾਲ ਨਹੀਂ ਆਵੇਗਾ ਬਿੱਲ, 600 ਯੂਨਿਟ ਦਾ ਫ੍ਰੀ ਲਾਭ, ਏਸੀ ਵਾਲਿਆਂ ਦੀਆਂ ਲੱਗੀਆਂ ਮੌਜਾਂ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਦੋਸਤੋ, ਅਗਰ ਤੁਹਾਡੇ ਘਰ ਦੇ ਵਿੱਚ ਵੀ ਏਸੀ ਲੱਗਿਆ ਹੋਇਆ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਗਰਮੀ ਦੇ ਮੌਸਮ ਵਿੱਚ ਬਿਜਲੀ ਦਾ ਬਿੱਲ ਸਭ ਤੋਂ ਜ਼ਿਆਦਾ ਆਉਂਦਾ ਗਾ, ਜਿਸ ਕਰਕੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ ਅਤੇ ਇਸ ਦਾ ਇੱਕ ਸੰਵਿਧਾਨ ਤੁਹਾਡੇ ਲਈ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਬਾਰਿਸ਼ ਦੇ ਮੌਸਮ ਵਿੱਚ ਇਸ ਮੋਡ ਉੱਤੇ ਏਸੀ ਚਲਾਉਣ ਤੇ ਅੱਧਾ ਆਵੇਗਾ ਬਿਜਲੀ ਦਾ ਬਿੱਲ, ਹੁੰਮ ਤੋਂ ਵੀ ਮਿਲੇਗਾ ਛੁਟਕਾਰਾ। ਹੁੰਮ ਵਾਲੇ ਇਸ ਮੌਸਮ ਵਿੱਚ ਕੂਲਰ ਵੀ ਕੰਮ ਕਰਨਾ ਬੰਦ ਕਰ ਦਿੰਦੇ ਹਨ। ਅਜਿਹੇ ਮੌਸਮ ਵਿੱਚ ਸਿਰਫ ਏਸੀ ਦੀ ਰਾਹਤ ਦਿੰਦਾ ਹੈ। ਅਜਿਹੇ ਦਿਨ ਹੁਣ ਸਲਾਹ ਇਹ ਹੈ ਕਿ ਏਸੀ ਨੂੰ ਕਿਸ ਮੋਡ ਤੇ ਚਲਾਇਆ ਜਾਵੇ, ਇਸ ਸਾਨੂੰ ਕਿਸ ਤਰੀਕੇ ਠੰਡਕ ਦੇਵੇਗਾ ਅਤੇ ਇਸ ਦੇ ਨਾਲ ਬਿਜਲੀ ਦੀ ਬਚਤ ਵੀ ਹੋਵੇਗੀ। ਹੁੰਮ ਅਤੇ ਨਮੀ ਵਾਲੀ ਸਥਿਤੀ ਵਿੱਚ ਏਸੀ ਦੀ ਵਰਤੋਂ ਕਰਨ ਲਈ ਸਭ ਤੋਂ ਵਧੀਆ ਮੋਡ ਡਰਾਈ ਮੋਡ ਮੰਨਿਆ ਗਿਆ ਹੈ। ਇਸ ਮੋਡ ਦਾ ਤਾਪਮਾਨ ਜ਼ਿਆਦਾ ਘਟਾਓ ਬਿਨਾਂ ਹਵਾ ਵਿੱਚ ਨਮੀ ਨੂੰ ਘਟਾਉਣ ਵਿੱਚ ਮਦਦ ਕਰਦਾ ਹੈ। ਆਓ ਜਾਣਦੇ ਹਾਂ ਇਸ ਮੋਡ ਬਾਰੇ ਵਧੇਰੇ ਜਾਣਕਾਰੀ। ਡਰਾਈ ਮੋਡ ਦਾ ਮੁੱਖ ਕੰਮ ਕਮਰੇ ਵਿੱਚ ਨਮੀ ਦੇ ਪੱਧਰ ਨੂੰ ਘਟਾਉਂਦਾ ਹੈ, ਜਿਸ ਨਾਲ ਵਾਤਾਵਰਨ ਨੂੰ ਬਹੁਤ ਜ਼ਿਆਦਾ ਠੰਡਾ ਕੀਤਾ ਜਾ ਸਕਦਾ ਹੈ, ਬਿਨਾਂ ਆਰਾਮਦਾਇਕ ਬਣਾਇਆ ਜਾ ਸਕਦਾ ਹੈ। ਡਰਾਈ ਮੋਡ ਵਿੱਚ ਏਸੀ ਚਲਾਉਣਾ ਆਮ ਤੌਰ ਤੇ ਕੂਲ ਮੋਡ ਨਾਲੋਂ ਘੱਟ ਊਰਜਾ ਦੀ ਖਪਤ ਕਰਦਾ ਹੈ ਅਤੇ ਇਸ ਦੇ ਨਾਲ ਆਪਾਂ ਨੂੰ ਇੱਕ ਵੱਡੀ ਰਾਹਤ ਵੀ ਮਿਲਦੀ ਹੈ। ਜ਼ਿਆਦਾ ਹੁੰਮ ਕਮਰੇ ਨੂੰ ਅਸਲ ਤਾਪਮਾਨ ਨਾਲੋਂ ਵੱਧ ਕਮਰਾ ਗਰਮ ਕਰ ਸਕਦਾ ਹੈ। ਨਮੀ ਨੂੰ ਘਟਾ ਕੇ ਡਰਾਈ ਮੋਡ ਵਧੇਰੇ ਆਰਾਮਦਾਇਕ ਬਣਾਉਣ ਵਿੱਚ ਮਦਦ ਕਰਦਾ ਹੈ। ਹੁਣ ਗੱਲ ਕਰਦੇ ਹਾਂ ਇਸ ਦੇ ਵਿੱਚ 600 ਯੂਨਿਟ ਬਿਜਲੀ ਦਾ ਲਾਭ ਕਿਵੇਂ ਮਿਲੇਗਾ। ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਪੰਜਾਬ ਸਰਕਾਰ ਦੁਆਰਾ 2 ਮਹੀਨਿਆਂ ਦਾ 600 ਯੂਨਿਟ ਬਿਜਲੀ ਫ੍ਰੀ ਕੀਤੀ ਗਈ ਹੈ। ਅਗਰ ਤੁਹਾਡੇ ਘਰ ਦੇ ਵਿੱਚ ਜ਼ਿਆਦਾ ਵੱਡਾ ਘਰ ਨਹੀਂ ਹੈ, ਸਿਰਫ ਇੱਕ ਜਾਂ ਦੋ ਰੂਮ ਆ ਜਾਂ ਤਿੰਨ ਰੂਮ ਆ, ਤਾਂ ਤੁਸੀਂ ਅਗਰ ਇੱਕ ਰੂਮ ਦੇ ਵਿੱਚ ਏਸੀ ਲਗਾਇਆ ਹੋਇਆ ਅਤੇ ਇਸ ਏਸੀ ਨੂੰ ਸਿਰਫ ਔਰ ਸਿਰਫ ਤੁਸੀਂ ਕੁਝ ਘੰਟੇ ਡੇ ਵਿੱਚ ਅਤੇ ਕੁਝ ਘੰਟੇ ਰਾਤ ਨੂੰ ਚਲਾਉਂਦੇ ਹੋ ਅਤੇ ਬਾਕੀ ਸਮਾਂ ਤੁਸੀਂ ਏਸੀ ਨੂੰ ਬੰਦ ਵੀ ਰੱਖਦੇ ਹੋ, ਤਾਂ ਤੁਹਾਨੂੰ ਸਭ ਤੋਂ ਵੱਡਾ ਫਾਇਦਾ ਜੋ 600 ਯੂਨਿਟ ਪੰਜਾਬ ਸਰਕਾਰ ਦੇ ਰਹੀ ਹੈ ਉਸ ਦਾ ਲਾਭ ਮਿਲ ਸਕਦਾ ਹੈ। ਕਿਉਂਕਿ ਅੱਜ ਕੱਲ੍ਹ ਅਗਰ ਦੇਖਿਆ ਜਾਵੇ ਤਾਂ ਹਰ ਘਰ ਦੇ ਵਿੱਚ ਏਸੀ ਲੱਗਿਆ ਹੋਇਆ ਅਤੇ ਏਸੀ ਲੈਣ ਸਮੇਂ ਕੋਈ ਵੀ ਲੋਕ ਇਹ ਚੀਜ਼ ਨਹੀਂ ਸੋਚਦੇ ਕਿ ਕਿਸ ਏਸੀ ਦੀ ਜ਼ਿਆਦਾ ਬਿਜਲੀ ਖਪਤ ਕਰੇਗਾ ਅਤੇ ਕਿਹੜਾ ਏਸੀ ਘੱਟ ਬਿਜਲੀ ਖਪਤ ਕਰੇਗਾ। ਤੁਹਾਨੂੰ ਦੱਸ ਦਈਏ ਕਿ ਅਗਰ ਤੁਸੀਂ 5 ਸਟਾਰ ਏਸੀ ਲੈਂਦੇ ਹੋ, ਉਸ ਦਾ ਬੇਸ਼ੱਕ ਬਿੱਲ ਤੁਹਾਨੂੰ ਵੱਡਾ ਆਵੇਗਾ। ਫੋਰ ਐਗਜ਼ਾਮਪਲ, ਤੁਹਾਡਾ ਏਸੀ ਮਹਿੰਗਾ ਤੁਹਾਨੂੰ ਮਿਲੇਗਾ, ਲੇਕਿਨ ਉਹ ਨਾਰਮਲ ਏਸੀ ਨਾਲੋਂ ਕਿਤੇ ਜ਼ਿਆਦਾ ਘੱਟ ਬਿਜਲੀ ਖਪਤ ਕਰਦਾ ਹੈ, ਜਿਸ ਕਰਕੇ ਤੁਸੀਂ ਇਸ ਏਸੀ ਦੀ ਵਰਤੋਂ ਕਰਕੇ ਆਪਣਾ ਬਿਜਲੀ ਦਾ ਬਿੱਲ ਬਚਾ ਸਕਦੇ ਹੋ। ਔਰ ਅਗਰ ਤੁਸੀਂ ਹਰ 2 ਮਹੀਨਿਆਂ ਦੇ ਵਿੱਚ ਲਗਭਗ 700-800 ਯੂਨਿਟ ਬਿਜਲੀ ਖਪਤ ਕਰਦੇ ਹੋ ਤਾਂ ਤੁਹਾਨੂੰ ਸਿਰਫ 200 ਯੂਨਿਟ ਬਿਜਲੀ ਦਾ ਬਿੱਲ ਪੇ ਕਰਨਾ ਪਵੇਗਾ, ਬਾਕੀ ਤੁਹਾਡਾ 600 ਯੂਨਿਟ ਪੰਜਾਬ ਸਰਕਾਰ ਵੱਲੋਂ ਮਾਫ ਕੀਤੀ ਗਈ ਹੈ। ਤਾਂ ਇਸ ਤਰੀਕੇ ਤੁਸੀਂ ਆਪਣੇ ਏਸੀ ਦੀ ਸਹੀ ਵਰਤੋਂ ਕਰਕੇ ਅਤੇ ਸਹੀ ਏਸੀ ਲਗਾ ਕੇ ਘਰ ਦੇ ਵਿੱਚ ਆਪਣਾ ਬਿਜਲੀ ਦਾ ਬਿੱਲ ਬਚਾ ਸਕਦੇ ਹੋ। ਅਤੇ ਅਗਰ ਤੁਹਾਨੂੰ ਇਸ ਦੇ ਸੰਬੰਧੀ ਹੋਰ ਵਧੇਰੇ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਕਮੈਂਟ ਕਰਨਾ ਜਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਟੈਲੀਗ੍ਰਾਮ ਗਰੁੱਪ ਤੇ ਮੈਸੇਜ ਕਰਨਾ, ਤੁਹਾਡੇ ਨਾਲ ਹੋਰ ਜਾਣਕਾਰੀ ਸ਼ੇਅਰ ਕਰ ਦੇਵਾਂਗੇ। ਧੰਨਵਾਦ।